ਇਹ ਸਾਰਾ ਪ੍ਰੋਗਰਾਮ ਮੈਂ ਪਤਾ ਕਿਉਂ ਕੀਤਾ ਸੀ? ਉਸ ਟਾਈਮ ਤੇ ਤਾਂ ਨਹੀਂ ਮੈਂ ਬਲਜੀਤ ਸਿੰਘ ਨੂੰ ਦੱਸਿਆ। ਤੇ ਮੈਂ ਕਿਹਾ ਵੀ ਇਹ ਸਾਰਾ ਮੈਨੂੰ ਪਤਾ ਕਿਉਂ ਇਹ ਦਿਮਾਗ 'ਚ ਗੱਲ ਆਈ ਵੀ ਇਸ ਤਰ੍ਹਾਂ ਕਰਕੇ ਵੇਖਣਾ ਭਾਪੇ ਦੀ ਰਿਸਪੈਕਟ ਦਾ ਕਿਵੇਂ ਆ। ਉਹ ਕੀ ਹੁੰਦਾ ਵਾ ਨਾ, ਜਦੋਂ ਪਿੰਡਾਂ ਦੇ ਵਿੱਚ ਤਕਰੀਬਨ ਲੀਡਰ ਜਦੋਂ ਆਉਂਦੇ ਆ ਨਾ, ਤੇ ਤੁਹਾਨੂੰ ਪਤਾ ਵੀ ਹਰੇਕ ਪਿੰਡਾਂ ਦੇ ਵਿੱਚ ਥੋੜ੍ਹੇ ਕੁ ਚੌਧਰੀ ਉਹ ਲੀਡਰ ਦੇ ਘੇਰੇ ਘੇਰੇ ਮਤਲਬ ਇੱਦਾਂ ਦਾ ਜਾਲ ਜਿਹਾ ਵਿਛਾ ਦਿੰਦੇ ਕਿ ਆਮ ਬੰਦੇ ਨੂੰ ਮਿਲਣ ਨਹੀਂ ਦਿੰਦੇ। ਇਹ ਮਤਲਬ ਇੱਕ ਪਿੰਡ ਦੀ ਨਹੀਂ, ਘਰ ਘਰ ਹਰ ਇੱਕ ਪਿੰਡ ਦੀ ਕਹਾਣੀ ਹੈ, ਤੁਹਾਨੂੰ ਪਤਾ ਹੀ ਆ ਜੋ ਜਿਸ ਤਰ੍ਹਾਂ ਚੱਲਦਾ। ਕਈ ਬੰਦੇ ਤਾਂ ਇਹੋ ਜਿਹੇ ਵੀ ਵੇਖੋ ਵੀ ਉਹ ਲੀਡਰਾਂ ਦੇ ਲਾਗੇ ਐਂ ਫਿਰਦੇ ਹੁੰਦੇ ਆ ਵੀ ਵੋਟ ਮੈਨੂੰ ਉਮੀਦ ਨਹੀਂ ਉਹਨਾਂ ਦੀ, ਘਰ ਦੀਆਂ ਵੀ ਚਾਰ ਕੁ ਪੈਣੀਆਂ ਹੋਣ, ਪਰ ਉਹਨਾਂ ਦੀ ਲੀਡਰਾਂ ਦੀ ਨਿਗਾਹ ਦੇ ਵਿੱਚ ਵੀ ਬੜੀ ਵੱਡੀ ਇੱਜ਼ਤ ਬਣੀ ਹੁੰਦੀ ਆ ਤੇ ਸੁਣਦੇ ਗਿਣਦੇ ਵੀ ਉਹਨਾਂ ਦੀ ਹੈ ਜ਼ਿਆਦਾ। ਇੱਥੋਂ ਕੁ ਕਈ ਘਾਟ ਖਾਂਦੇ ਆ ਲੀਡਰ ਸਾਡੇ, ਤੇ ਉਹ ਵੇਖਦੇ ਨਹੀਂ ਆ, ਜਾਂ ਮਤਲਬ ਇੱਥੋਂ ਜਾਂ ਲੀਡਰਾਂ 'ਚ ਗਲਤੀ ਆ ਜਾਂ ਬੰਦਿਆਂ ਦੇ ਦੱਸਣ 'ਚ ਜਾਂ ਲੀਡਰਾਂ ਤੱਕ ਉਹਨਾਂ ਨੂੰ ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਥੱਲਿਓਂ ਬੰਦੇ ਪਹੁੰਚਾਉਂਦੇ ਆ, ਤੇ ਉਹ ਜਿਹੜੇ ਪਹੁੰਚਾਉਣਾ ਤੇ ਉਹਨੇ ਹੀ ਆ ਜਿਹਨੇ ਲਾਗੇ ਬੰਨੇ ਫਿਰਨਾ, ਨਾਲ ਘੜੀ ਮੁੜੀ ਫੋਟੋ ਕਰਾਉਣੀ ਜਿਹਨੇ। ਤੇ ਉਹ ਮੈਂ ਉਹ ਤਾਂ ਇਹ ਚੀਜ਼ਾਂ ਵੇਖੀਆਂ। ਮੈਂ ਨਾ ਜਦੋਂ ਵੀ ਸਾਡੇ ਪਿੰਡ ਲੀਡਰ ਆਉਣੇ ਨਾ, ਰਾਜਨੀਤਿਕ ਲੀਡਰ ਜਦੋਂ ਵੀ ਆਉਣੇ, ਤੇ ਮੈਂ ਭਾਪੇ ਨੂੰ, ਕਿਉਂਕਿ ਮੈਂ ਫੋਟੋ ਫੋਟੋਆਂ ਦਾ ਕੰਮ ਕਰਾਉਂਦਾ ਰਿਹਾ ਨਾਲ ਨਾਲ ਵੀਡੀਓ ਵਾਡੀਓ ਦਾ ਸ਼ੁਰੂ ਤੋਂ ਹੀ ਆਪਣਾ ਇਹ ਕੰਮ ਰਿਹਾ। ਮੈਂ ਤੇ ਥੋੜ੍ਹਾ ਇਹ ਕੰਮ ਤੋਂ ਤੁਹਾਨੂੰ ਦੱਸਿਆ ਦੂਰ ਰਿਹਾ ਰਾਜਨੀਤਿਕ ਪਾਸੋਂ। ਤੇ ਭਾਪੇ ਸਾਡੇ ਨੂੰ ਸਾਡੇ ਪਿੰਡ ਵਾਲੇ ਵਧੋ ਵਧੀ ਮੈਂਬਰ ਪੰਚਾਇਤ ਬਣਾ ਹੀ ਛੱਡਦੇ ਹੁੰਦੇ। ਤੇ ਇੱਥੇ ਪਹਿਲਾਂ ਇੱਕ ਗੱਲ ਸੁਣਾ ਦਈਏ ਕਿ ਚਲੋ ਇਹ ਆ ਇੰਨਾ ਕੁ ਤੁਹਾਨੂੰ ਆਈਡੀਆ ਦੇਤਾ ਵਾ ਕਿ ਲੀਡਰਾਂ ਤੱਕ ਭਾਪੇ ਦੀ ਪਹੁੰਚ ਜਾਂ ਕਿਸੇ ਨੇ ਬੰਨ੍ਹ ਨਹੀਂ ਦਿੱਤੀ, ਜਾਂ ਨਾਲੇ ਉਹ ਵੀ ਸਾਡਾ ਸੁਭਾਅ ਤੁਹਾਨੂੰ ਦੱਸਿਆ ਇਸ ਤਰ੍ਹਾਂ ਦਾ ਵੀ ਅਸੀਂ ਜ਼ਿਆਦਾ ਉੱਤੇ ਨਹੀਂ ਚੜ੍ਹਦੇ ਕਿਸੇ ਦੇ, ਸਾਨੂੰ ਕੋਲ ਆ ਕੇ ਕੋਈ ਮਿਲ ਲੇ ਤੇ ਵਧੀਆ ਗੱਲ ਆ, ਤੇ ਜੇ ਸਾਨੂੰ ਕੋਈ ਪਿਆਰ ਨਾਲ ਮਿਲਦਾ ਤੇ ਅਸੀਂ ਬੜਾ ਉਹਨੂੰ ਹੱਥਾਂ ਤੇ ਚੁੱਕ ਲੈਂਦੇ ਹਾਂ। ਤੇ ਉਹ ਮੈਨੂੰ ਤਾਂ ਉਹ ਨੁਕਤਾ ਜਿਹਾ ਸੁੱਝਾ ਸੀ ਇਹ ਵੀ ਮੈਂ ਕਿਹਾ ਵੀ ਇੱਕ ਨਾ ਪਤਾ ਤੇ ਲੱਗੇ ਵੀ ਬੰਦੇ ਨੂੰ ਇਲਾਕੇ 'ਚ ਵੀ ਵੈਸੇ ਤੇ ਉਦੋਂ ਲੱਗ ਗਿਆ ਸੀ ਬੜੇ ਬੜਿਆਂ ਨੂੰ ਪਤਾ ਇਸ ਚੀਜ਼ ਦਾ, ਬੜੇ ਬੜੇ ਜਿਹੜੇ ਰਾਜਨੀਤਿਕ ਬੰਦੇ ਪਿੰਡ ਦੇ ਨੂੰ ਤੇ ਸਾਰਿਆਂ ਨੂੰ ਹੀ ਪਤਾ ਸੀ, ਆਸੇ ਪਾਸੇ ਵੀ ਦੂਰ ਦੁਰਾਡੇ ਤੱਕ ਗਈਆਂ ਸੀ। ਗੁਰਸਾਹਿਬ ਸਿੰਘ ਰਾਜੋਕੇ ਸੋਸ਼ਲ ਮੀਡੀਆ ਵਾਲੇ ਨੂੰ ਪਹੁੰਚ ਗਈ ਗੱਲ, ਉਹਨੇ ਉਸ ਵੇਲੇ ਮੈਨੂੰ ਫੋਨ ਲਾਤਾ, "ਬਾਜ, ਇਹ ਇਲੈਕਸ਼ਨ ਕਦੋਂ ਕਰਾਉਣੀ ਆ?" ਮੈਂ, "ਨਹੀਂ ਕਰਾਵਾਂਗੇ, ਕੋਈ ਨਹੀਂ ਅਜੇ।" ਮੈਂ, ਇਲੈਕਸ਼ਨ ਇਹੋ ਕੋਈ ਅਗਲੇ ਬੰਨੇ, ਮੈਨੂੰ ਤਾਂ ਪਤਾ ਕਿਸੇ ਨੇ ਖਲੋਣਾ ਨਹੀਂ ਸਾਡੇ ਭਾਪੇ ਸਾਹਮਣੇ, ਖਲੋਣਾ ਹੀ ਨਹੀਂ ਕਿਸੇ ਨੇ। ਮੈਂ ਇਲੈਕਸ਼ਨ ਤੇ ਤਾਂ ਹੋਊਗੀ ਨਾ ਜੇ ਕੋਈ ਖਲੋਊਗਾ, ਉੱਠ ਕੇ ਲਾਊਗਾ ਟੈਂਟ ਵੀ ਇਹ ਅਸੀਂ ਟੈਂਟ ਲਾਉਣਾ ਵੀ ਇਹਨੇ ਸਾਡਾ ਭਾਪੇ ਦੀ ਜ਼ਿਆਦਾ ਤੇ ਕੋਈ ਆਖੂਗਾ ਜਾਂ ਸਾਡੇ ਬੰਦਿਆਂ ਨੂੰ ਲੋਕ ਜ਼ਿਆਦਾ ਪਿਆਰ ਕਰਦੇ, ਤੇ ਮੈਂ ਕਰੋ ਚੈੱਕ, ਮੈਂ ਪਿਆਰ ਹੀ ਹੈ ਨਾ, ਚੈੱਕ ਕਰੋ, ਮੈਂ ਕਿਹੜਾ ਵੈਰ ਰੱਖਣ ਡਿਆ, ਚੈੱਕ ਕਰੋ। ਹੈਂ। ਤੇ ਉਹ ਫਿਰ ਇਹ ਜਦੋਂ ਪਿੰਡ ਦੇ ਵਿੱਚ ਜਦੋਂ ਤੁਹਾਨੂੰ ਦੱਸਿਆ ਅਸੀਂ ਵੀਡੀਓ ਵਾਡੀਓ ਕਰ ਰਹੇ ਹਾਂ ਤੇ ਭਾਪੇ ਸਾਡੇ ਨੇ ਆਸੇ-ਪਾਸੇ ਜੇ ਕਿਤੇ ਕੁਰਸੀ ਤੇ ਬੈਠੇ ਰਹਿਣਾ ਤੇ ਕਦੀ ਨਾ ਉਹੀ ਗੱਲ ਜਿਸ ਤਰ੍ਹਾਂ ਤੁਹਾਨੂੰ ਮੈਂ ਪਿੱਛੇ ਜਿਹੇ ਆਪਣੀ ਸੁਣਾਈ ਹੈ। ਤੇ ਪਿੰਡ 'ਚ ਏਡੀ ਵੱਡੀ ਰਿਸਪੈਕਟ ਹੋਵੇ ਬੰਦੇ ਦੀ, ਇੱਜ਼ਤ ਹੋਵੇ, ਜਾਣੀ ਕਿ ਜੇ ਉਹ ਮੈਂ ਨਾ ਵੀ ਦਾਅਵੇ ਨਾਲ ਨਾ ਇਹ ਗੱਲ ਮੈਂ ਆਖੀ, ਮੈਂ ਕਿਹਾ ਜੇ ਕੋਈ ਖੜ ਗਿਆ ਨਾ, 1 ਲੱਖ ਰੁਪਈਆ ਰੱਖਿਆ ਏ ਮੈਂ ਨਾਲ ਇਨਾਮ, ਤੇ ਵੀ ਜਿਹੜਾ ਮਤਲਬ ਸਾਡੇ ਇਹ ਕੰਮ ਦੇ ਵਿੱਚ ਆ ਜਾਓ ਸਾਡੇ ਨਾਲ ਮੈਦਾਨ 'ਚ, ਉਹਨੂੰ 1 ਲੱਖ ਰੁਪਈਆ ਦੇਵਾਂਗੇ ਜਿਹੜਾ ਕੋਈ ਜਿੱਤੂਗਾ। ਤੇ ਉਹ ਭਾਪੇ ਸਾਡੇ ਨੂੰ ਬਹੁਤ ਪਿਆਰ ਕਰਨ ਵਾਲੇ اک ਪਰਿਵਾਰ ਆ, ਉਹ ਲਹਿੰਦੀ ਸਾਈਡ ਤੋਂ ਸਰਦਾਰ ਰਬੇਲ ਸਿੰਘ ਕਾ ਪਰਿਵਾਰ। ਤੇ ਉਹ ਆਪਣੇ ਹਰਪਾਲ ਨੇ ਅਮਰੀਕਾ ਵਾਲੇ ਨੇ ਸਗੋਂ ਮੈਨੂੰ ਉੱਥੋਂ ਫੋਨ ਕੀਤਾ, ਆਂਹਦਾ ਵੀਰ ਜੀ ਤੁਸੀਂ ਲੱਖ ਰੁਪਈਆ ਕਿਉਂ ਤਾਏ ਜੀ ਦਾ ਘੱਟ ਰੱਖਿਆ ਜੇ? ਆਂਹਦਾ 5-10 ਲੱਖ ਰੁਪਈਆ ਲਾਈਏ ਆਪਾਂ। ਮੈਂ ਆਪਾਂ ਭਾਪੇ ਦੇ ਨਾਂ ਤੇ ਜੂਆ ਖੇਡਣਾ ਮੰਮਾ। ਮੈਂ ਆਪਾਂ ਭਾਪੇ ਦੇ ਨਾਂ ਤੇ ਜੂਆ ਖੇਡਣਾ ਮੰਮਾ। ਉਹਦੀ ਮੈਨੂੰ ਗੱਲ ਤੋਂ ਬੜਾ ਹਾਸਾ ਆਉਂਦਾ। ਆਂਹਦਾ ਤੁਸੀਂ ਵੀਰ ਜੀ ਲੱਖ ਕੁ ਰੁਪਈਆ ਕਿਉਂ ਲਾਇਆ? 5-10 ਲੱਖ ਲਾਓ ਭਾਪੇ ਦੇ ਨਾਂ ਤੇ, ਉਹ ਤਾਏ ਦੇ ਨਾਂ ਤੇ। ਤੇ ਅਸੀਂ ਆਹਨੇ ਵੀ ਆਓ ਕੋਈ ਖੜ ਕੇ ਵਿਖਾਵੇ ਸਾਡੇ ਤਾਇਆ ਜੀ ਦੇ ਸਾਹਮਣੇ। ਤੇ ਉਹ ਬਾਅਦ ਦੇ ਵਿੱਚ ਚਲੋ ਸਾਨੂੰ ਤੇ ਮੈਨੂੰ ਤੇ ਪਤਾ ਸੀ ਵੀ ਕਿਸੇ ਨੇ ਖੜਨਾ, ਤੇ ਸਾਡੇ ਘਰ ਦੇ ਵੀ ਰੌਲਾ ਪਾਈ ਜਾਂਦੇ ਸੀ, ਓਏ ਇਹ ਤੂੰ ਕੀ ਕਰਤਾ, ਓਏ ਇਹ ਕੀ ਕਰਤਾ। ਮੈਂ ਇਸ ਤਰ੍ਹਾਂ ਹੀ ਕਰਦਾ ਹੁੰਦਾ, ਮੈਂ ਕੰਮ ਦੁਨੀਆ ਨਾਲੋਂ ਵੱਖਰਾ ਹੀ ਕਰਦਾ ਹੁੰਦਾ। ਮੈਂ ਆਂਹਦੇ ਇਹ ਕੀ ਕਰਤਾ ਯਾਰ, ਕੀ ਪੰਗਾ ਆ ਪਿੰਡ ਦੇ ਵਿੱਚ, ਯੇ ਵੋ। ਤੇ ਮੈਂ ਪੰਗਾ ਕੀ, ਮੈਂ ਤੇ ਪਿਆਰ ਚੈੱਕ ਕਰਦੇ ਆ ਭਾਪੇ ਦਾ, ਸਾਰੇ ਹਾਰੀ ਸਾਰੀ ਤੇ ਆਖੀ ਜਾਂਦਾ ਰਹਿੰਦਾ, ਤੇਰੇ ਭਾਪੇ ਨਾਲ ਦਾ ਪਿੰਡ 'ਚ ਬੰਦਾ ਨਹੀਂ ਓ, ਇੰਨਾ ਗਊ, ਏਡਾ ਚੰਗਾ, ਸਾਰਾ A to Z ਪਿੰਡ, ਬੱਚੇ, ਤਾਇਆ ਜੀ, ਤਾਇਆ ਜੀ, ਚਾਚਾ ਜੀ, ਚਾਚਾ ਜੀ, ਮੈਨੂੰ ਜ਼ਿਆਦਾ ਤਾਇਆ ਜੀ ਆਂਹਦੇ ਜ਼ਿਆਦਾ, ਹੈ ਨਾ। ਤੇ ਮੈਂ ਕਿਹਾ ਵੀ ਐਵੇਂ ਉੱਤੋਂ ਉੱਤੋਂ ਤੇ ਨਹੀਂ ਜੇ ਸਾਰੇ ਪਿਆਰ ਜਿਹਾ ਕਰੀਏ ਤੇ ਚੈੱਕ ਤੇ ਕਰੀਏ। ਤੇ ਮੈਂ ਤਾਂ ਕਿਹਾ ਵੀ ਕੋਈ ਖੜੋ ਯਾਰ ਮੈਦਾਨ 'ਚ ਵੇਖੀਏ। ਮੈਂ ਤੇ ਮੈਨੂੰ ਤੇ ਚਾਅ ਚੜ੍ਹਿਆ ਪਿਆ ਸੀ। ਮੈਂ ਤੇ ਇੱਥੋਂ ਤੱਕ ਸੁਣੀ ਆਡੀਓ ਤੁਸੀਂ, ਆਂਹਦੇ ਸੀ ਜਿਹੜੇ ਫੋਨ ਆਉਂਦੇ ਸੀ ਵਿੱਚੋਂ, ਤੇ ਉਹ ਆਂਹਦਾ ਸੀ, ਬਲਜੀਤ ਸਿੰਘ ਆਂਹਦਾ ਸੀ ਵੀ ਐਵੇਂ ਖਰਚਾ ਹੋ ਜਾਊਗਾ ਦੋ ਘਰਾਂ ਦਾ। ਤੇ ਮੈਂ ਕਿਹਾ ਆਪਾਂ ਕਿਹੜਾ ਮੱਥੇ ਸ਼ਰਾਬਾਂ ਰੱਖੀਆਂ, ਆਪਾਂ ਤਾਂ ਸੁਖਮਨੀ ਸਾਹਿਬ ਕਰਾਉਣ ਲੱਗੇ, ਖਰਚਾ ਕਾਹਦਾ ਹੋਣਾ? ਦਾਲ ਫੁਲਕਾ ਚੱਲਣਾ ਤੇ ਚਾਹ ਚੱਲਣੀ ਹੈ, ਤੇ ਮੈਂ ਵੀ ਇਹ 'ਚ ਖਰਚਾ ਕਾਹਦਾ ਹੋਣਾ? ਕੋਈ ਗੱਲ ਨਹੀਂ, ਜੇ ਲੱਖ 2 ਲੱਖ ਆ ਵੀ ਉਹ ਤੇ ਕੀ ਹੋਣ ਲੱਗਾ। ਤੇ ਨਾਲੇ ਪਿੰਡ ਨੇ ਹੀ ਰੋਟੀ ਪਾਣੀ ਖਾਣਾ, ਆਪਣਾ ਹੀ ਖਾਣਾ ਵਾ, ਕਿੰਨੇ ਇਹ 'ਚ ਕੀ ਖਰਚਾ 'ਚ ਨਹੀਂ ਆਇਆ ਜਿਆ। ਤੇ ਆਂਹਦਾ ਮੈਂ ਵੀ ਜਿਹੜਾ ਖਰਚੇ ਤੋਂ ਡਰਦਾ, ਉਹਨੂੰ ਕਹਿੰਦੇ ਮੈਂ ਖਰਚਾ ਵੀ ਤੇਰਾ ਵੀ ਅਸੀਂ ਲਾ ਦਿੰਦੇ। ਉਹਨੂੰ ਕਹਿੰਦੇ ਮੈਂ ਖਰਚਾ ਵੀ ਤੇਰਾ ਵੀ ਅਸੀਂ ਲਾ ਦਿੰਦੇ। ਉਹ ਤੁਸੀਂ ਉੱਧਰ ਹੋ ਕੇ ਹਾਜ਼ਰੀ ਰੱਖੋ ਵੀ ਸਾਡੀ ਉੱਧਰ ਆ, ਤੇ ਦਾਲ ਫੁਲਕਾ ਉਹਨਾਂ ਦਾ ਤੁਹਾਡੇ ਇੱਥੇ ਆ, ਉਹ ਹੋਰ ਲਵਾ ਦਿੰਦੇ। ਮੈਂ ਕਿਹਾ ਮੈਂ ਇੱਧਰ ਵੀ ਲਵਾ ਦੇਣਾ ਤੁਹਾਡੇ ਘਰ ਵੀ।
ਜੇ ਉਹ ਖੜੇ ਸਹੀ, ਮੈਂ ਜੇ ਕੋਈ ਖੜਨ ਦਾ ਚਾਹਵਾਨ ਹੈਗਾ ਨਾ, ਉਹਨੂੰ ਕਹਿ ਖੜ ਜਾ, ਖਰਚਾ ਵੀ ਨਾ ਲਾਈਂ। ਆਹ ਪਿੰਡ ਨੂੰ ਜਿਹੜਾ ਆਪਾਂ ਰੋਟੀ ਚਾਹ ਪਾਣੀ ਦਾ ਇੰਤਜ਼ਾਮ ਕਰਨਾ ਹੈ ਨਾ, ਉਹ ਵੀ ਮੈਂ ਕਿਹਾ ਮੈਂ ਲਾ ਦੇਣਾ। ਹੋਰ ਦੱਸ, ਖੜੋ ਸਹੀ ਕੋਈ, ਮੈਨੂੰ ਪਿਆਰ ਤੇ ਚੈੱਕ ਕਰ ਲੈਣ ਦਿਓ ਕੋਈ, ਮੈਨੂੰ ਪਿਆਰ ਤੇ ਚੈੱਕ ਕਰ ਲੈਣ ਦਿਓ ਭਾਪੇ ਸਾਡੇ ਦਾ। ਤੁਸੀਂ ਗੁਰੂ ਗੋਬਿੰਦ ਮੈਨੂੰ ਉਹ ਨਹੀਂ ਚੈੱਕ ਕਰਨ ਦੇ ਹੁੰਦੇ। ਤੇ ਆਹ ਗੱਲਬਾਤ ਹੋਈ, ਇਹ ਮੈਨੂੰ ਤਾਂ ਥੋੜ੍ਹੀ ਜਿਹੀ ਮਨ ਦੇ ਵਿੱਚ ਮੇਰੇ ਨਾ ਉਹ ਗੱਲ ਦਾ ਰੋਸਾ ਜਿਹਾ ਵੀ ਹੈਗਾ ਸੀ ਵੀ ਯਾਰ ਇੰਨਾ ਪਿੰਡ ਦੇ ਵਿੱਚ ਪਿਆਰ ਹੋਵੇ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਤੇ ਰਾਜਨੀਤਿਕ ਲੀਡਰ ਮੈਂ ਸਾਡੇ ਭਾਪੇ ਨੂੰ ਵੀ ਨਹੀਂ ਕੋਈ ਜਾਣਦਾ। ਸਹੀ ਗੱਲ ਜੀ। ਉਹ ਜਿਸ ਤਰ੍ਹਾਂ ਮੈਂ ਪਿੱਛੇ ਬੋਲਿਆ ਨਾ, ਬਾਜ ਸਟੂਡੀਓ ਨੂੰ ਪੂਰਾ ਇਲਾਕਾ ਕੀ ਆ, ਦੋ ਆਪਣੇ ਹਲਕੇ ਤਰਨਤਾਰਨ, ਉਹ ਯਾਰ ਉਹ ਤੇ ਬੜੀ ਦੂਰ ਤੱਕ ਖੇਡਾਂ ਆਪਣੀਆਂ, ਉਹ ਕਿਉਂਕਿ ਮੈਂ ਬਾਹਰ ਉੱਡਦਾ ਨਾ ਜ਼ਿਆਦਾ ਆ ਸਟੂਡੀਓ ਕਰਕੇ। ਹੁਣ ਭਾਪੇ ਨੇ ਤੇ ਪਿੰਡ 'ਚ ਹੀ ਰਹਿਣਾ ਤੇ ਉਹ ਦੁੱਧ ਦਾ ਕੰਮ ਕਰਕੇ ਪਿੰਡ ਹੀ ਰਿਹਾ ਜ਼ਿਆਦਾ। ਤੇ ਉਹਦਾ ਫਿਰ ਮੈਂ ਪਿੰਡ ਦੇ ਹਿਸਾਬ ਨਾਲ ਚੈੱਕ ਕਰਨਾ, ਤੇ ਮੈਨੂੰ ਇਹ ਸੀ ਵੀ ਭਾਪੇ ਸਾਡੇ ਨੂੰ ਵੀ ਕੋਈ ਲੀਡਰ ਨਹੀਂ ਜਾਣਦਾ। ਲਓ ਅੱਜ ਵੀ, ਅੱਜ ਪੁੱਛ ਲਓ ਜਾ ਕੇ, ਦਾਅਵੇ ਨਾਲ ਕੋਈ ਕਹਿ ਦੇ, ਆ ਜਿਹੜੇ 8-10 ਹਸਤੀਆਂ ਅੱਗੇ ਗਿਣਾਈਆਂ ਤੁਹਾਨੂੰ ਸਾਰੀਆਂ ਪਾਰਟੀਆਂ ਦੀਆਂ, ਇੱਕ ਬੰਦਾ ਨਹੀਂ ਜਾਣਦਾ ਹੋਊਗਾ ਭਾਪੇ ਨੂੰ। ਤੇ ਕਿਉਂਕਿ ਉਹਨੂੰ ਮਿਲਾਇਆ ਹੀ ਨਹੀਂ ਕਿਸੇ ਨੇ ਕਦੀ, ਉਹਨੂੰ ਕਿਸੇ ਪਿੰਡ ਦੇ ਨੇ ਬੰਦੇ ਨੇ, ਰਾਜਨੀਤਿਕ ਬੰਦਿਆਂ ਨੇ, ਕਦੀ ਕਿਸੇ ਲੀਡਰ ਨੇ ਗਾਂਹ ਹੋ ਕੇ ਮਿਲਾਇਆ ਹੀ ਨਹੀਂ ਵੀ ਇਹ ਜੀ ਸਾਡਾ ਤਾਇਆ ਜੀ ਆ, ਸਾਡੇ ਵੱਡੇ ਵੀਰ ਜੀ ਆ, ਭਰਾ ਜੀ ਆ, ਇਹਨਾਂ ਦਾ ਪਿੰਡ 'ਚ ਪਿਆਰ ਬੜਾ ਵਾ, ਇੱਦਾਂ ਵਾ, ਉੱਦਾਂ, ਕਦੀ ਨਹੀਂ ਕਿਸੇ ਨੇ ਮਿਲਾਇਆ, ਮੈਨੂੰ ਪਤਾ ਵਾ। ਤੇ ਦੂਸਰੀ ਗੱਲ ਇਹ ਆ ਵੀ ਹਾਂ, ਤੇ ਉਹ ਕੀ ਆ ਕਿ ਤੁਸੀਂ ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ, ਜਿੰਨੇ ਵੀ ਪਿੰਡ ਆ, ਮੈਂ ਕੋਈ ਆਪਣੇ ਪਿੰਡ ਦੀ ਨਹੀਂ ਗੱਲ ਕਰਦਾ, ਮੈਂ ਪੂਰੇ ਪੰਜਾਬ ਲੈਵਲ ਤੇ ਗੱਲ ਕਰਦਾ ਵਾਂ ਕਿ ਜਿਹੜੇ ਚੰਦ ਕੁ ਚੌਧਰੀ ਅੱਗੇ ਤੁਸੀਂ ਲਾਏ ਹੁੰਦੇ ਨਾ ਪਿੰਡਾਂ ਦੇ ਵਿੱਚੋਂ, ਘੱਟ ਤੋਂ ਘੱਟ ਥੋੜ੍ਹਾ ਜਿਹਾ ਬੜੇ ਬੜੇ ਵੱਡੇ ਸਤਿਕਾਰਯੋਗ ਹਸਤੀਆਂ ਪਿੰਡਾਂ ਵਿੱਚ ਬੈਠੀਆਂ ਹੁੰਦੀਆਂ ਵਾ। ਆ ਸਾਡੇ ਭਾਪੇ ਵਰਗੇ ਪਿੱਛੇ ਬੈਠੇ ਰਹਿ ਜਾਂਦੇ ਆ, ਤੇ ਇਸ ਤਰ੍ਹਾਂ ਦੇ ਸਾਡੇ ਭਾਪੇ ਵਰਗੀਆਂ ਹੋਰ ਵੀ ਹਰ ਪਿੰਡਾਂ ਦੇ ਵਿੱਚ ਸਤਿਕਾਰਯੋਗ ਹਸਤੀਆਂ ਬੈਠੀਆਂ ਹੁੰਦੀਆਂ ਵਾ, ਪਰ ਉਹ ਵਿਚਾਰੇ ਪਿੱਛੇ ਬੈਠੇ ਰਹਿ ਜਾਂਦੇ ਆ। ਤੇ ਜਿਹੜੇ ਮਤਲਬ ਬਹੁਤੇ ਜ਼ਿਆਦਾ ਹੀ ਲੌਸ਼ੂ ਲੋਸ਼ੂ ਜਿਹਾ ਕਰਨ ਵਾਲੇ ਵੀਰ ਨਾ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਨਹੀਂ ਮਿਲਣ ਦਾ ਮੌਕਾ ਦਿੰਦੇ। ਤੇ ਇਸ ਕਰਕੇ ਮੈਂ ਤੇ ਰਾਜਨੀਤਿਕ ਲੀਡਰਾਂ ਨੂੰ ਵੀ ਇਸ ਗੱਲ ਦੀ ਸਲਾਹ ਦਊਂਗਾ ਤੇ ਉਹਨਾਂ ਵੀਰਾਂ ਨੂੰ ਵੀ ਸਲਾਹ ਦਊਂਗਾ ਵੀ 24 ਘੰਟੇ ਨਾ ਥੋੜ੍ਹਾ ਵੇਖਿਆ ਕਰੋ ਪਿੰਡ ਦੇ ਵਿੱਚ ਵੀ ਕਿਹੜਾ ਬੰਦਾ ਸਾਡੇ ਸਤਿਕਾਰਯੋਗ ਆ, ਤੇ ਇਹ ਠੀਕ ਆ ਜੇ ਤੁਹਾਡੇ ਨਾਲ ਆ ਤੇ ਉਹਨੂੰ ਵੀ ਮਿਲਾਓ, ਮਿਲੋ ਬੰਦੇ ਨੂੰ। ਤੇ ਹੁਣ ਇੱਥੇ ਮੈਂ ਤੁਹਾਨੂੰ ਹੁਣ ਇੱਕ ਗੱਲ ਦੱਸਾਂ ਬਲਜੀਤ ਸਿੰਘ ਜੀ, ਇਹ ਬਲਜੀਤ ਸਿੰਘ ਵਾਰ-ਵਾਰ ਪੁੱਛਦਾ ਸੀ ਵੀ ਬਾਜ ਕਾਹਦਾ ਗੁੱਸਾ ਇੰਨਾ ਕੱਢ ਗਿਆ, ਕਾਹਦਾ ਕੱਢ ਗਿਆ ਗੁੱਸੇ? ਤੇ ਤੁਹਾਨੂੰ ਦੱਸਿਆ ਵੀ ਮੈਂ ਤੇ ਰਾਜਨੀਤੀ ਦੇ ਬਾਅਦ ਚ ਵੜਦਾ ਹੀ ਨਹੀਂ ਕਦੀ, ਵੜਿਆ ਹੀ ਨਹੀਂ 26 ਸਾਲਾਂ 'ਚ, 30 ਸਾਲਾਂ 'ਚ। ਕੋਈ ਤੁਹਾਨੂੰ ਦੱਸਿਆ ਲੋਗੋ ਨਹੀਂ ਲਵਾਇਆ ਤੇ ਨਾ ਆਪਾਂ ਉਹ, ਜਿਸ ਤਰ੍ਹਾਂ ਜਿਹੜੇ ਜਿਹੜੇ ਬੰਦੇ ਜਿਤਾਏ, ਭਾਵੇਂ ਅਕਾਲੀ ਕਦੀ ਜਿਤਾਏ, ਕਾਂਗਰਸੀ ਜਿਤਾਏ, ਪਰ ਇੱਥੇ ਇਹ ਵੀ ਮੈਂ ਗੱਲ ਸਪਸ਼ਟੀਕਰਨ ਦੇਦਾ ਜੇ ਕੋਈ ਕੱਲ੍ਹ ਨੂੰ ਇਹ ਬੰਦਾ ਕਹੇ ਕਿ ਕਈ ਵਾਰ ਹੁੰਦੇ ਨਹੀਂ ਕਈ ਬੰਦੇ ਵੀ ਲਿਫਾਫੇ ਜਿਸ ਤਰ੍ਹਾਂ ਕਹਿੰਦੇ ਆ ਵੀ ਉਹ ਹਵਾ ਦੇ ਲਿਫਾਫੇ ਵਾਂਗੂ ਉੱਧਰ ਨੂੰ ਹੋ ਜਾਂਦੇ ਆ, ਇੱਧਰ ਨੂੰ ਹੋ ਜਾਂਦੇ ਆ, ਆਪਾਂ ਉਹਨਾਂ 'ਚ ਵੀ ਨਹੀਂ ਜਾਂਦੇ। ਉਹਦਾ ਕਾਰਨ ਇਹ ਆ ਵੀ ਸਰਵੇਖਣ ਬੜਾ ਤਗੜਾ ਮੇਰਾ। ਬਾਜ ਦੀ ਅੱਖ ਸਪਸ਼ਟੀਕਰਨ ਇਹ ਚੀਜ਼ ਨੂੰ ਲੈਂਦੀ ਆ ਕਿ ਬੰਦੇ ਦੀ ਕੁਆਲਿਟੀ ਵੇਖਦੀ ਆ, ਬੰਦੇ ਦੇ ਕੰਮ ਵੇਖਦੀ ਆ ਜਾਂ ਬੰਦੇ ਦੇ, ਠੀਕ ਆ, ਅਕਾਲੀਆਂ ਦੇ ਟਾਈਮ ਤੇ ਅਕਾਲੀ ਵੀ ਰਹੇ ਆ। ਮਤਲਬ ਇਹ ਨਹੀਂ ਵੀ ਕਿਸੇ ਦਾ ਸਮਾਂ ਆਉਣ ਵਾਲਾ ਹੋਵੇ ਤੇ ਉਧਰ ਹੋ ਜਾਈਏ, ਇਹ ਗੱਲ ਨਹੀਂ ਕਦੀ ਵੀ ਕੀਤੀ। ਹਾਂ, ਜਦੋਂ ਇਲੈਕਸ਼ਨਾਂ ਕਈ ਵਾਰੀ ਇਹੋ ਜਿਹੀਆਂ ਫਸ ਜਾਂਦੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਵੀ ਪਤਾ ਨਹੀਂ ਲੱਗਦਾ ਹੁੰਦਾ ਵੀ ਕਿਹਨੇ ਬਣਨਾ, ਕਿਹਨੇ ਨਹੀਂ ਬਣਨਾ। ਤੇ ਵਾਹਿਗੁਰੂ ਦੀ ਅੱਜ ਤੱਕ ਇੱਕ ਕਿਰਪਾ ਰਹੀ ਜੇ, ਉਹ ਸਾਡੀ ਭਤੀਜੀ ਵੀ ਇੱਕ ਆਂਹਦੀ ਸੀ ਵੀ ਚਾਚਾ ਜਿਹਨੂੰ ਵੋਟ ਪਾਉਂਦਾ ਜਿੱਤਦਾ ਉਹੀ ਬੰਦਾ ਵਾ। ਕਈ ਵਾਰ ਸਾਡੇ ਆਪਣੇ ਘਰ ਦੇ ਦੂਜੇ ਬੰਨੇ ਪਾਈ ਹੁੰਦੀ ਤੇ ਮੈਂ ਦੂਜੇ ਬੰਨੇ ਪਾਈ ਹੁੰਦੀ ਵੋਟ। ਪਤਾ ਕਿਉਂ? ਕਿਉਂਕਿ ਮੇਰਾ ਥੋੜ੍ਹਾ ਨਜ਼ਰੀਆ ਹੋਰ ਚੀਜ਼ ਹੁੰਦੀ ਆ। ਤੇ ਉਹ ਵੀ ਆਂਹਦੀ ਜਾਂਦੀ ਵੀ ਚਾਚਾ ਜਿਹਨੂੰ ਵੋਟ ਪਾਉਂਦਾ ਬੰਦਾ ਉਹੀ ਜਿੱਤਦਾ। ਅੱਜ ਤੱਕ ਮੇਰੀ ਵੋਟ ਪਾਇਆ ਬੰਦਾ ਹਰਿਆ ਨਹੀਂ ਜੇ ਕਦੀ ਕੋਈ। ਸਿਰਫ ਇੱਕ ਵਾਰੀ ਉਹ ਜਿਹੜਾ ਆਪਣਾ ਬੀਬੀ ਖਾਲੜਾ ਵਾਲਾ ਹੋਇਆ ਸੀ ਕੰਮ ਆਪਣੇ ਨਾਲ। ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਇਹ ਆ ਵੀ ਮੈਂ ਉਹਨਾਂ ਬੰਦਿਆਂ 'ਚ ਨਹੀਂ ਆਉਂਦਾ, ਨਾਲੇ ਮੈਂ ਜਾਂ ਤੇ ਹੋਵੇ ਨਾ ਮੈਂ ਕੋਈ ਰਾਜਨੀਤਿਕ ਬੰਦਾ ਵੀ ਕੰਮ ਲੈਣੇ ਆ ਤੇ ਹੁਣ ਆਹ ਪਾਰਟੀ ਦੀ ਹਵਾ ਬਣੀ ਆ ਤੇ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ, ਉਹ ਗੱਲਾਂ 'ਚ ਨਹੀਂ। ਉਹ ਯਾਰ ਉਹ ਲੰਮੀਆਂ ਗੱਲਾਂ ਨਹੀਂ ਆਪਾਂ ਕਰਨੀਆਂ। ਮੈਂ ਹੁਣ ਇੱਥੇ ਇੱਕ ਹੋਰ ਗੱਲ ਦੱਸਾਂ, ਬਲਜੀਤ ਸਿੰਘ ਨੇ ਇਹ ਗੱਲ ਤਾਂ ਬਾਰ-ਬਾਰ ਪੁੱਛਣੋਂ ਨਹੀਂ ਹਟਦਾ। ਬਲਜੀਤ ਸਾਹਿਬ, ਮੈਂ ਦੱਸਿਆ ਵਾ ਵੀ ਇਸ ਤਰ੍ਹਾਂ ਨਾ ਜਿਹੜੇ ਸਾਨੂੰ ਇਹ ਗੱਲ ਦਾ ਆਇਆ ਸੀ ਦਿਮਾਗ 'ਚ ਵੀ ਭਾਪੇ ਸਾਡੇ ਦੀ, ਤੈਨੂੰ ਖੁਦ ਪਤਾ ਕਿ ਤੂੰ ਵੀ ਤਾਇਆ ਜੀ ਤਾਇਆ ਜੀ ਕਰਦਾ ਹੀ ਰਹਿਣਾ, ਤੇ ਰਿਸਪੈਕਟ ਬੜੀ ਵੱਡੀ ਹੈ। ਤੇ ਤਾਂ ਮੈਨੂੰ ਥੋੜ੍ਹਾ ਜਿਹਾ ਵੀ ਯਾਰ ਮੈਂ ਜਦੋਂ ਵੇਹਨਾ ਭਾਪਾ ਪਿੱਛੇ ਬੈਠਾ ਹੁੰਦਾ ਤੇ ਹਾਰੀ ਸਾਰੀ ਬੰਦਾ ਅੱਗੇ ਬੈਠੇ ਹੁੰਦੇ ਲੀਡਰਾਂ ਦੇ ਨਾਲ, ਤੇ ਇਹ ਵਿਚਾਰੇ ਨੂੰ ਨਾ ਕੋਈ ਮਿਲਾਉਂਦਾ ਨਾ ਕੋਈ ਖੜਦਾ, ਤੇ ਪਿਆਰ ਸਤਿਕਾਰ ਸਭ ਤੋਂ ਚੈੱਕ ਕਰਾਤਾ ਤੁਹਾਨੂੰ, ਚੈੱਕ ਕਰਾਤਾ ਨਾ, ਤੇ ਇਸ ਤਰ੍ਹਾਂ ਕਰਾਇਆ ਸੀ। ਤੇ ਜੇ ਇਸ ਤਰ੍ਹਾਂ ਦਾ ਪਿਆਰ ਸਤਿਕਾਰ ਕੋਈ ਪੂਰੇ ਪੰਜਾਬ 'ਚ ਕੋਈ ਚੈੱਕ ਕਰਕੇ ਵਿਖਾਵੇ, ਪਿੰਡ 'ਚ ਐਲਾਨ ਕਰਕੇ ਵਿਖਾਵੇ ਇਸ ਤਰ੍ਹਾਂ ਦਾ ਕੋਈ ਜਿਹੜਾ ਮੈਂ ਕੀਤਾ ਸੀ ਅੱਜ ਤੋਂ 7 ਸਾਲ ਪਹਿਲਾਂ। ਤੇ ਇੱਕ ਨਾ ਮੈਨੂੰ ਉਦੋਂ ਵੀ ਬੜਾ ਹੋਰ ਤਰ੍ਹਾਂ ਲੱਗਾ ਇੱਕ ਵਾਰੀ ਉਧਰੋਂ ਨਾ ਅਕਾਲੀ ਸਰਕਾਰ ਦੇ ਸਮੇਂ, ਅਸੀਂ ਖੁਦ ਵੀ ਉਦੋਂ ਅਕਾਲੀ ਸੀ, ਮਤਲਬ ਅਕਾਲੀ ਨਹੀਂ, ਮਤਲਬ ਅਸੀਂ ਵੋਟਾਂ ਪਾਈਆਂ, ਸਿੱਧੀ ਗੱਲ ਯਾਰ, ਅਸੀਂ ਨਾ ਅਕਾਲੀ ਨਾ ਕਾਂਗਰਸੀ ਨਾ ਆਮ ਨਾ ਖਾਸ, ਮਤਲਬ ਅਸੀਂ ਵੋਟਾਂ ਪਾਈਆਂ ਸੀ। ਤੇ ਜਿਹੜਾ ਜਦੋਂ ਨਾ ਤੇ ਇਲੈਕਸ਼ਨ ਵਾਰੀ ਸ਼ਾਮਾਂ ਦੇ ਟਾਈਮ ਤੇ ਨਾ ਇਹ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਜੀ ਇਹ ਆਏ ਸ਼ਾਮੀਂ, ਤੇ ਸਾਡੀ ਨਵੀਂ ਪਨੀਰੀ, ਨਵੇਂ ਨਵੇਂ ਮੁੰਡੇ ਸਾਡੇ ਜਿਹੜੇ ਸਾਡੇ ਹੱਥਾਂ 'ਚ ਖੇਡੇ, ਹਾਂਜੀ ਵਲਟੋਹਾ ਸਾਹਿਬ। ਤੇ ਇਹ ਕੀ ਹੋਇਆ ਵੀ ਜਦੋਂ ਮੈਂ ਵੀ ਕਾਲੀ ਐਲਟੋ ਤੇ ਮੈਂ ਤੇ ਭਾਪਾ ਉੱਥੋਂ ਸਕੂਲ ਲਾਗੇ ਉਤਰੇ ਤੇ ਕੁਦਰਤੀ ਉੱਥੇ ਹੀ ਗੱਡੀ ਮੇਰੀ ਰੁਕ ਗਈ ਤੇ ਉੱਥੇ ਹੀ ਵਲਟੋਹਾ ਸਾਹਿਬ ਦੀ ਗੱਡੀ ਆ ਗਈ।
ਤੇ ਮੈਂ ਤੇ ਸੱਚੀ, ਮੈਂ ਐਵੇਂ ਤੁਹਾਨੂੰ ਕਹਾਂ, ਮੈਂ ਅੱਜ ਤੱਕ ਕਦੀ ਵੀ ਕਿਸੇ ਨੂੰ ਲੀਡਰ ਨੂੰ ਗਾਂਹ ਹੋ ਕੇ ਕਦੀ ਨਹੀਂ ਮਿਲਿਆ। ਤੇ ਭਾਪਾ ਸਾਡੇ ਦਾ ਨਾ ਚਾਅ ਜਿਹਾ ਚੜ੍ਹ ਗਿਆ ਵੀ ਚਲੋ ਵੀ ਪਾਈਆਂ ਹੁੰਦੀਆਂ ਨਾ ਵੋਟਾਂ ਵਾਟਾਂ ਜਿਹੀਆਂ, ਵੀ ਚਲੋ ਵਲਟੋਹਾ ਸਾਹਿਬ ਆਏ ਤੇ ਗਾਂਹ ਹੋ ਕੇ ਮਿਲੀਏ। ਤੇ ਭਾਪਾ ਸਗੋਂ ਇੱਧਰਲੀ ਬਾਰੀ ਉੱਤਰ ਕੇ ਤੇ ਦਵਾ ਦਵ ਵਲਟੋਹਾ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਦੋਵੇਂ ਖੜ੍ਹੇ ਆ, ਮੈਂ ਵੀ ਉੱਤਰ ਗਿਆ। ਸੋ ਮੈਂ ਇੱਧਰ ਹੋ ਗਿਆ ਤੇ ਭਾਪੇ ਦਾ ਮਨ ਜਿਹਾ ਕੀਤਾ ਲਾਗੇ ਇਹ 3 ਫੁੱਟ ਦੀ, 4 ਫੁੱਟ ਦੀ ਦੂਰੀ ਤੇ ਵੀ ਮੈਂ ਮਿਲ ਲਵਾਂ। ਪਰ ਸਾਡੇ ਨਵਿਆਂ ਮੁੰਡਿਆਂ ਨੇ, ਸਰਦਾਰ ਬਲਜੀਤ ਸਿੰਘ ਜੀ ਤੁਸੀਂ ਵੀ, ਤੇ ਇਹਨਾਂ ਨੇ ਨਾ ਬਾਉਂਸਰ ਦੀ ਡਿਊਟੀ ਬੜੀ ਨਿਭਾਈ। ਜਦੋਂ ਵਲਟੋਹਾ ਸਾਹਿਬ ਉਤਰੇ, ਇਹਨਾਂ ਨੇ ਮੁੰਡਿਆਂ ਨੇ ਉਹ ਬਾਉਂਸਰਾਂ ਵਾਂਗੂ ਇਸ ਤਰ੍ਹਾਂ ਬਾਹਾਂ ਹੀ ਨਹੀਂ ਫੜ ਲਈ ਦੀਆਂ ਘੇਰੇ ਘੇਰੇ, ਵਲਟੋਹਾ ਸਾਹਿਬ ਨੂੰ ਘੇਰਾ ਬਾਹਾਂ ਫੜ ਕੇ ਖੜਿਆ ਅੰਦਰ, ਸਾਈਡਾਂ ਤੋਂ ਕਵਰ ਕਰਕੇ, ਵੀ ਕਿਸੇ ਨੂੰ ਨਹੀਂ ਮਿਲਣ ਦੇਣਾ। ਅਸੀਂ ਵਲਟੋਹਾ ਸਾਹਿਬ ਨੂੰ ਛਾਵਾਂ ਕਰਤੀਆਂ। ਤੇ ਮੈਂ ਕਿਹਾ ਯਾਰ ਆਹ ਤੇ ਕਮਾਲ ਹੋ ਗਈ ਆ। ਤੇ ਮੈਂ ਭਾਪੇ ਦੇ ਮੂੰਹ ਵੱਲ ਹੀ ਵੇਂਹਦਾ ਰਹਿ ਗਿਆ। ਮੈਂ ਯਾਰ ਚਲੋ, ਮੈਂ ਤੇ ਚਲੋ ਖੈਰ ਮੇਰੇ ਤੇ ਆਪਣੇ ਸੁਭਾਅ ਦਾ ਪਤਾ, ਤੇ ਮੈਨੂੰ ਇੱਥੋਂ ਵੀ ਥੋੜ੍ਹੀ ਜਿਹੀ ਨਾ ਮਨ 'ਚ ਲੱਗੀ ਯਾਰ। ਸਗੋਂ ਉਹ ਉਤਰੇ, ਕੁਦਰਤੀ ਲਾਗੇ ਉਤਰੇ ਆ, ਉਸ ਟਾਈਮ ਤੇ ਵਲਟੋਹਾ ਸਾਹਿਬ ਦਾ ਤੁਹਾਨੂੰ ਪਤਾ ਸਿੱਕਾ ਚੱਲਦਾ ਸੀ। ਤੇ ਉਹ ਫਿਰ ਮੈਨੂੰ ਥੋੜ੍ਹਾ ਉਹ ਮਨ 'ਚ ਵੀ ਥੋੜ੍ਹਾ ਥੋੜ੍ਹਾ ਆ ਗਿਆ ਵੀ ਯਾਰ ਆਹ ਗੱਲ ਤੇ ਬੜੀ ਮਾੜੀ ਲੱਗੀ ਆ, ਤੇ ਵੀ ਲਾਗੇ ਸਾਡਾ ਭਾਪਾ, ਸਾਡੇ ਪਿਤਾ ਜੀ ਸਤਿਕਾਰਯੋਗ। ਅਜੇ ਮੈਂ ਤੁਹਾਨੂੰ ਉਹ ਪਹਿਲੀ ਚੋਣ ਦੱਸਣੀ ਜੇ ਮੈਂਬਰ ਪੰਚਾਇਤ ਦੀ, ਸੱਤ ਮੈਂਬਰ ਹੁੰਦੇ ਪਿੰਡਾਂ 'ਚ ਉਦੋਂ, ਉਹਨਾਂ ਦਿਨਾਂ 'ਚ ਜਦੋਂ ਖੁੱਲ੍ਹਾ ਪਿੰਡ 'ਚ ਵੋਟਾਂ ਚੱਲਦੀਆਂ ਸੀ, ਸਾਰੇ ਮੈਂਬਰਾਂ ਦੀਆਂ ਇੱਕ ਬੰਨੇ ਓਨੀਆਂ ਸੀ ਤੇ ਇੱਕ ਬੰਨੇ ਭਾਪੇ ਸਾਡੇ ਇਕੱਲੇ ਦੀਆਂ ਓਨੀਆਂ ਸੀ। ਉਹ ਲੰਮੀ ਸਟੋਰੀ, ਉਹ ਤੁਹਾਨੂੰ ਵਿਹਲੇ ਟਾਈਮ ਦੱਸ ਦਿੰਦਾ, ਉਹ ਲੰਮੀ ਸੁਣਾਵਾਂਗੇ ਤੁਹਾਨੂੰ ਕਿ ਸਾਰੇ ਬੰਨੇ ਮੈਂਬਰਾਂ ਦੀਆਂ ਸਾਰੀਆਂ ਦੀਆਂ ਵੋਟਾਂ ਓਨੀਆਂ ਨਹੀਂ ਜਿੰਨੀਆਂ ਭਾਪੇ ਦੀਆਂ। ਸਗੋਂ ਅਸੀਂ ਹੱਥ ਜੋੜ ਜੋੜ ਲੋਕਾਂ ਨੂੰ ਆਹੁੰਦੇ, ਦੂਜਿਆਂ ਨੂੰ ਪਾਓ ਯਾਰ, ਕੋਈ ਹੋਰ ਨਾ ਮੈਂਬਰ ਹਾਰ ਜੇ, ਭਾਪੇ ਨੂੰ ਤੇ ਹਰੀ ਸਰੀ ਪਾਈ ਜਾਂਦਾ ਇਹਦੇ। ਮੈਨੂੰ ਤੇ ਉੱਥੇ ਬੀਬੀ, ਮੈਂ ਤੇ ਛੋਟਾ ਜਿਹਾ, ਉਹ ਜਦੋਂ ਪਿੰਡਾਂ 'ਚ ਹੁੰਦੀ ਬੀਬੀ ਪਿਆਰੋ ਹੋਣੀ ਸਾਡੀਆਂ, ਗਲੀ 'ਚ ਬਹੁਤ ਉੱਚੀ ਉੱਚੀ ਬੋਲਦੀਆਂ ਫਿਰਦੀਆਂ, ਸ਼ੱਬੂ ਹੋਣਾਂ ਦੀ ਮਾਤਾ, "ਅਹੀਂ ਤੇ ਵੋਟ ਪਾਉਣੀ ਬਾਜੇ ਦੇ ਭਾਪੇ ਨੂੰ, ਅਹੀਂ ਤੇ ਵੋਟ ਪਾਉਣੀ ਬਾਜੇ ਦੇ ਭਾਪੇ ਨੂੰ।" <laughs> ਇਸ ਤਰ੍ਹਾਂ ਕਰਦੇ ਹੈਂ। ਹਾਂਜੀ, ਤੇ ਆਹ ਗੱਲਬਾਤ ਆ ਵੀਰੋ, ਮੈਂ ਤਾਂ ਨਾ ਵੀ ਮੈਂ ਵੀ ਕਰੀਏ ਚੈੱਕ ਫਿਰ ਹੁਣ ਭਾਪੇ ਦੀ ਰਾਜਨੀਤੀ ਤੇ ਚੈੱਕ ਕਰੀਏ, ਪਿੰਡ 'ਚ ਕਿੰਨੀਆਂ ਕੁ ਵੋਟਾਂ, ਕਿੰਨੇ ਕੁ ਬੰਦੇ ਮਗਰ। ਤੇ ਆਹ ਜੇ ਰੀਅਲ ਵੀ ਵੋਟਾਂ ਪਈਆਂ ਨਾ, ਜਿੱਦਾਂ ਜੇ ਮੈਂਬਰ ਪੰਚਾਇਤ ਬਣਿਆ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਤੀ ਹੈ, ਜਦੋਂ ਓਪਨਿੰਗ ਹੁੰਦੀ ਹੈ ਨਾ ਮੈਂਬਰ ਪੰਚਾਇਤ, ਉਹ ਤੁਹਾਨੂੰ ਮੈਂ ਸੰਨ ਸੁੰਨ ਲੱਭ ਕੇ ਦੱਸਦਾ, ਤਾਂ ਉਹਦੀ ਪੂਰੀ ਡਿਟੇਲ 'ਚ ਤੁਹਾਨੂੰ ਕਹਾਣੀ ਸੁਣਾਵਾਂਗੇ। ਤੇ ਉੱਥੇ ਹੋ ਸਕਦਾ ਜਿਹੜਾ ਸਰਪੰਚ ਦੀਆਂ ਵੋਟਾਂ ਘੱਟ ਨਿਕਲਣ ਤੇ ਮੈਂਬਰ ਪੰਚਾਇਤ ਦੀਆਂ ਜ਼ਿਆਦੀਆਂ ਨਿਕਲਦੀਆਂ। ਸਰਪੰਚ ਦੀਆਂ ਵੋਟਾਂ ਘੱਟ ਨਿਕਲਣ ਤੇ ਮੈਂਬਰ ਪੰਚਾਇਤ ਦੀਆਂ ਜ਼ਿਆਦੀਆਂ ਨਿਕਲਦੀਆਂ ਭਾਪੇ ਸਾਡੇ ਦੀਆਂ। ਜੇ ਲੋਕਾਂ ਨੂੰ ਖੁੱਲ੍ਹ ਦੇ ਦਿੰਦੇ ਵੀ ਸਾਰੀਆਂ ਇੱਧਰ ਪਾਓ, ਉਹ ਜੋ ਓਪਨ ਹੁੰਦਾ ਹੈ ਪਿੰਡ 'ਚ। ਤੇ ਇਹ ਗੱਲਬਾਤ ਆ ਬੜੀਆਂ ਸਾਡਾ ਆਹ ਚੀਜ਼ ਦਾ ਜਿਹੜਾ ਮੈਂ ਤੁਹਾਨੂੰ ਸੁਣਾ ਕੇ ਹਟਿਆ, ਥੋੜ੍ਹਾ ਜਿਹਾ ਉਹ ਵਲਵਲਾ ਜਿਹਾ ਮਨ 'ਚ ਹੈਗਾ ਸੀ, ਤਾਂ ਮੈਂ 7 ਸਾਲ ਪਹਿਲਾਂ ਕੱਢਿਆ ਸੀ।
ਤੇ ਆਹ ਗੱਲਾਂ ਬਾਤਾਂ ਵਾ। ਬਾਕੀ ਚਲੋ, ਮੈਂ ਤਾਂ ਅੱਜ ਵੀ ਸੰਦੇਸ਼ਾ ਦਿੰਦਾ ਵੀ ਪਿੰਡਾਂ 'ਚ ਰਲ ਮਿਲ ਕੇ ਰਹੋ, ਇਸ ਤਰ੍ਹਾਂ ਦੀ ਪਿਆਰ ਦੀ ਇਲੈਕਸ਼ਨ ਕਰਾਓ ਪਿੰਡਾਂ ਦੇ ਵਿੱਚ। ਸਭ ਤੋਂ ਵੱਧ ਪਿਆਰ ਪਿੰਡ 'ਚ ਸਤਿਕਾਰ ਕਿਹਦਾ ਵਾ, ਉਹਨੂੰ ਬਣਾਓ ਸਰਪੰਚ, ਉਹਨੂੰ ਬਣਾਓ ਆਗੂ, ਚੰਗੇ ਕੰਮ ਕਰਾਓ। ਤੇ ਆਹ ਗੱਲਬਾਤ ਆ। ਤੇ ਬਾਕੀ ਮਿਲਦੇ ਯਾਰ, ਅਜੇ ਵੀਡੀਓ ਲੰਮੀ ਹੋ ਜਾਣੀ ਆ। ਇਹ ਚੱਲਣਾ ਥੋੜ੍ਹੇ ਦਿਨ ਟੌਪਿਕ ਹੁਣ ਭਾਪੇ ਵਾਲਾ, ਕਿਉਂਕਿ ਵਿਸ਼ੇਸ਼ਤਾਈਆਂ ਦੱਸਣੀਆਂ ਪੈਣੀਆਂ ਹੁਣ ਮੈਨੂੰ। ਤੁਹਾਨੂੰ ਇਲੈਕਸ਼ਨ ਰਾਜਨੀਤੀ ਵਿਖਾਉਣੀ ਪੈਣੀ ਹੈ ਵੀ ਰਾਜਨੀਤੀ ਇਹ ਨਹੀਂ ਹਵਾ 'ਚ ਰਾਜਨੀਤੀ, ਰਾਜਨੀਤੀ ਵੋਟਾਂ 'ਚ ਵੀ ਖੇਡੀ ਜੇ ਪਿੰਡ 'ਚ। ਇਹ ਭਾਪੇ ਸਾਡੇ ਖੇਡੀ ਜੇ, ਦਾਦੇ ਸਾਡੇ ਨੂੰ ਨਹੀਂ ਵੋਟ ਪੈਣੀ ਕੋਈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਜੇ। ਤੇ ਭਾਪਾ ਸਾਡੇ ਨੂੰ ਸਿਆਸਤ 'ਚ ਲਿਆਂਦਾ ਸੀ ਅੱਜ ਤੋਂ 30-35 ਸਾਲ ਪਹਿਲਾਂ। ਤੇ ਆਹ ਹਿਸਾਬ ਕਿਤਾਬ ਸੀ। ਤੇ ਚਲੋ ਬਾਕੀ ਕਰਦੇ ਹਾਂ ਜੇ ਲੰਮੀਆਂ ਚੌੜੀਆਂ ਗੱਲਾਂ, ਹੁਣ ਨਾ ਟਾਈਮ 7-8 ਵੱਜ ਗਏ ਆ, ਕੋਈ ਰੋਟੀ ਪਾਣੀ ਦਾ ਇੰਤਜ਼ਾਮ ਕਰੀਏ। ਚੰਗਾ ਜੀ, ਸਤਿ ਸ਼੍ਰੀ ਅਕਾਲ।